ਹੁਸ਼ਿਆਰਪੁਰ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਦੇ ਜ਼ਿਲ੍ਹੇ ਵਿੱਚ ਪਹੁੰਚਣ ਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਡਿਪਟੀ ਕਮਿਸ਼ਨਰ ਨੇ ਅੱਜ ਸਵੇਰੇ ਮੁਕੇਰੀਆਂ ਦੇ ਮਾਨਸਰ ਤੋਂ ਇੱਕ ਬੱਸ ਵਿੱਚ ਸਵਾਰ ਹੋ ਕੇ ਜ਼ਿਲ੍ਹੇ ਦੇ ਉੱਚ ਅਧਿਕਾਰੀਆਂ ਸਮੇਤ ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਦੀ ਮੌਜੂਦਗੀ ਵਿੱਚ ਹੁਸ਼ਿਆਰਪੁਰ ਤੱਕ ਨਗਰ ਕੀਰਤਨ ਦੇ ਰਸਤੇ ਦਾ ਗਹਿਨ ਨਿਰੀਖਣ ਕੀਤਾ। ਬੱਸ ਵਿੱਚ ਕੀਤੀ ਗਈ ਇਸ ਮੀਟਿੰਗ ਦੌਰਾਨ ਨਗਰ ਕੀਰਤਨ ਦੇ ਸਵਾਗਤੀ ਪ੍ਰਬੰਧਾਂ ਨੂੰ ਲੈ ਕੇ ਵਿਸਥਾਰਪੂਰਵਕ ਗੱਲਬਾਤ ਕੀਤੀ ਗਈ। ਇਸ ਮੌਕੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਨੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਗੱਲ ਆਖੀ, ਤਾਂ ਜੋ ਨਗਰ ਕੀਰਤਨ ਦੌਰਾਨ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਇਹ ਸਮਾਗਮ ਪੂਰੀ ਸ਼ਰਧਾ ਅਤੇ ਸ਼ਾਂਤੀ ਨਾਲ ਨੇਪਰੇ ਚੜ੍ਹ ਸਕੇ।
ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਅਸੀਂ ਮਨਾਉਣ ਜਾ ਰਹੇ ਹਾਂ, ਜਿਸ ਦੇ ਤਹਿਤ ਸ਼੍ਰੀਨਗਰ ਤੋਂ ਜਿਹੜੀ ਜਥੇਬੰਦੀ ਨਗਰ ਕੀਰਤਨ ਲੈ ਕੇ ਹੁਸ਼ਿਆਰਪੁਰ ਇੱਕੀ ਤਰੀਕ ਨੂੰ ਪਹੁੰਚ ਰਹੀ ਹੈ, ਉਹਨਾਂ ਦੇ ਸਵਾਗਤ ਲਈ ਔਰ ਉਹਨਾਂ ਦੇ ਨਗਰ ਕੀਰਤਨ ਨੇ ਕਿਵੇਂ ਹੁਸ਼ਿਆਰਪੁਰ ਪਹੁੰਚਣਾ ਹੈ, ਇੱਥੋਂ ਮੁਕੇਰੀਆਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਐਂਟਰ ਕਰਨਗੇ, ਇਸ ਤੋਂ ਬਾਅਦ ਦਸੂਹਾ, ਟਾਂਡਾ ਹੁੰਦੇ ਹੋਏ ਹਰਿਆਣਾ ਔਰ ਹੁਸ਼ਿਆਰਪੁਰ ਪਹੁੰਚਣਗੇ। ਰਾਮਪੁਰ ਖੇੜਾ ਡੇਰਾ ਦੇ ਵਿੱਚ ਉਹਨਾਂ ਦਾ ਰਾਤ ਨੂੰ ਵਿਸ਼ਰਾਮ ਹੈ ਤੇ ਇਹ ਉਹਦੇ ਸਾਰੇ ਪ੍ਰਬੰਧ ਦੇਖਣ ਲਈ ਅੱਜ ਮੈਂ, ਐਸਐਸਪੀ ਸਾਹਿਬ, ਸਾਡੀ ਸਾਰੀ ਸਿਵਲ ਪ੍ਰਸ਼ਾਸਨ ਦੀ ਟੀਮ, ਸਾਰੀ ਪੁਲਿਸ ਪ੍ਰਸ਼ਾਸਨ ਦੀ ਟੀਮ, ਵੱਖ-ਵੱਖ ਵਿਭਾਗਾਂ ਜਿਵੇਂ ਕਿ ਲੋਕਲ ਬਾਡੀਜ਼, ਮਿਊਨਿਸਪਲ ਕਾਉਂਸਲਸ ਦੇ ਆਫੀਸਰ ਸਾਹਿਬਾਨ, ਬੀਡੀਪੀਓ ਸਾਹਿਬਾਨ, ਐਕਸੀਐਨ ਸਾਹਿਬਾਨ, ਇਹ ਸਾਰਾ ਰੂਟ ਦਾ ਜਾਇਜ਼ਾ ਕਰਨਗੇ। ਇਹ ਸੁਨਿਸ਼ਚਿਤ ਕਰਨਗੇ ਕਿ ਰੂਟ ਦੇ ਵਿੱਚ ਪੂਰੇ ਪੁਖਤਾ ਪ੍ਰਬੰਧ ਟ੍ਰੈਫਿਕ ਅਰੇਂਜਮੈਂਟਸ ਦੇ, ਸੇਫਟੀ ਦੇ ਹੋਣ।
ਜੁਆਇੰਟ ਅਸੀਂ ਵਿਜ਼ਿਟ ਕਰ ਰਹੇ ਹਾਂ। ਪੂਰਾ ਦਾ ਪੂਰਾ ਰੂਟ ਜਿਹੜਾ ਹੈਗਾ, ਜੋ ਨਗਰ ਕੀਰਤਨ ਜਿੱਥੋਂ ਲੰਘਣਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉਹਦਾ ਸਮੀਖਿਆ ਲਈ ਲਈ ਜਾ ਰਹੀ ਹੈਗੀ। ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਅਫਸਰਸ ਨਾਲ ਹੈਗੇ ਐਂਡ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਐਂਡ ਇਹਦੇ ਵਿੱਚ ਮੇਨ ਰੋਲ ਟ੍ਰੈਫਿਕ ਅਰੇਂਜਮੈਂਟਸ ਦਾ ਹੋਊਗਾ। ਉਹਦੇ ਤੇ ਵੀ ਅਸੀਂ ਪੂਰੀ ਡੀਟੇਲ ਦੇ ਵਿੱਚ ਕੰਮ ਕਰ ਰਹੇ ਹੈਗੇ ਹਾਂ ਸੋ that.